Dear Goldie since your phone is out of reach you are requested to join me for the DBA District Bar Association Thuri meeting today 12:15 to meet all advocates regards Khaira fir age likha please call me when you are available aa ik raat pehla da suno ji eh na eh sarasar jhooth hai dekho main jiddan inade ghar aya o din tusi sare itthe haazir si ke todi haazri ch bolya main onu koi baant ni o di marodi o o di wife ne naare laaye sade haq vich ਗੋਲਡੀ ਨੇ ਆਪਣੀਆਂ ਇੰਟਰਵਿਊਆਂ 'ਚ ਕਿਹਾ ਵਾ ਕਿ ਖੈਰਾ ਇੱਕ ਫਾਈਟਰ ਆ ਉਦੋਂ ਤੱਕ ਠੀਕ ਸੀ ਨਾ ਉਸ ਤੋਂ ਬਾਅਦ ਤਿੰਨ ਕਿ ਦਿਨ ਛੱਡ ਕੇ ਮੈਨੂੰ ਘਰ ਆਪਣੇ ਖਾਣੇ ਤੇ ਬੁਲਾਇਆ ਵਾ ਫਿਰ ਸਾਰੇ ਫਿਰ ਐਮਸੀ ਸੱਦੇ ਆ ਫਿਰ ਸਾਰੇ ਛੋਟੇ-ਮੋਟੇ ਸਰਪੰਚ ਫਿਰ ਸੱਦੇ ਆ ਦਫ਼ਤਰ ਦੇ ਵਿੱਚ ਬੈਠ ਕੇ ਸਾਰੀ ਫਿਰ ਮੀਟਿੰਗ ਕੀਤੀ ਉਸ ਦਿਨ মিডিਆ ਨਹੀਂ ਸੱਦੇ ਆ ਤੇ ਉਸ ਤੋਂ ਡੇਢ ਦਿਨ ਬਾਅਦ ਕਿਹੜੀ ਗੱਲ ਹੋ ਗਈ ਕਿ ਖੈਰੇ ਨੇ ਕੈਂਪੇਨ 'ਚ ਨਹੀਂ ਲੈ ਕੇ ਗਿਆ ਮੈਂ ਉਹ ਅਕਸਰ ਜੇ ਆਪਣਾ ਅਵੇਲੇਬਲ ਹੁੰਦਾ ਤਾਂ ਹੀ ਉਹ ਕੈਂਪੇਨ 'ਚ ਜਾਂਦਾ ਮੈਂ ਕਚਹਿਰੀ 'ਚ ਮੀਟਿੰਗ ਰੱਖੀ ਸੀਗੀ ਇਹਦੇ ਚੰਦ ਕਚਹਿਰੀ ਵਾਲੀ ਮੀਟਿੰਗ 'ਚ ਵੀ ਸੁਣੋ ਨਾ ਉਹ ਗਲਤ ਕਚਹਿਰੀ ਦੀ ਮੀਟਿੰਗ ਰਾਤ 9 ਵਜੇ ਤੈਹ ਹੁੰਦੀ ਆ ਕਿ ਅਗਲੇ ਦਿਨ ਅਸੀਂ ਬਾੜ ਦੀ ਮੀਟਿੰਗ ਚ ਜਾਣਾ ਵਾ ਮੈਂ ਇਹਨੂੰ ਟੈਲੀਫੋਨ ਕਰਨ ਲੱਗ ਜਾਂਦਾ ਜਦੋਂ ਘੰਟੀਆਂ ਜਾਣ ਲੱਗੀਆਂ ਨੇ ਟੈਲੀਫੋਨ ਬੰਦ ਕਰ ਦਿੱਤਾ ਥੈਟ ਮੀਨ ਮੇਰੀ ਰਿੰਗ ਜਾ ਚੁੱਕੀ ਹੈ ਫਿਰ ਮੈਂ ਤੁਹਾਨੂੰ ਟੈਕਸਟ ਦਿਖਾਉਣਾ ਚਾਹੁੰਨਾ ਵਸੇ ਇਹਨੂੰ ਛੁੱਟਾ ਸਾਹਿਬ ਅਨੇਕ ਮੇਰਾ ਫੋਨ ਲਿਆਇਓ ਫਿਰ ਮੈਂ ਇਹਨੂੰ ਟੈਕਸਟ ਕੀਤਾ ਮੈਸੇਜ ਉਹ ਦਿਨ ਹੀ ਰਾਤ ਨੂੰ ਜਿੱਦਣ ਅਗਲੇ ਦਿਨ ਸਵੇਰੇ ਜਾਣਾ ਸੀਗਾ ਬਾੜ ਦੀ ਮੀਟਿੰਗ ਤੇ ਇਹਨੇ ਮੇਰੇ ਟੈਕਸਟ ਦਾ ਜਵਾਬ ਨਹੀਂ ਦਿੱਤਾ ਫਿਰ ਅਗਲੇ ਦਿਨ ਫਿਰ ਫੋਨ ਕੀਤਾ ਸਵੇਰੇ ਉੱਠ ਕੇ ਹਲੋ ਜੀ ਆ ਮੈਂ ਤੁਹਾਨੂੰ ਦਿਖਾ ਅਨਜਸ ਸ਼ੋਇੰਦਰ ਟੈਕਸਟ ਐਂਡ ਡੇਟ ਤੁਹਾਨੂੰ ਪਤਾ ਲੱਗ ਜਾਏਗਾ ਬਾਹਰ ਵਾਲੀ ਮੀਟਿੰਗ ਤੋਂ ਇੱਕ ਦਿਨ ਪਹਿਲਾਂ ਦਾ ਟੈਕਸਟ ਆ ਅਗਰ ਹੋਇਆ ਮੇਰੇ ਕੋਲ ਸੇਵ ਨਾ ਖੈਰਾ ਸਾਹਿਬ ਕਿ ਪਾਰਟੀ ਕਿੰਨਾ ਕ ਫਰਕ ਪਾ ਦੇ ਜਸਟ 1 ਮਿੰਟ ਕੋਈ ਨਹੀਂ ਤੁਸੀਂ ਐਡਿਟ ਕਰ ਲੈਣਾ ਉਸ ਨੂੰ ਆ ਲੋ ਆ ਸੋਮਵਾਰ ਦਾ ਪੜੋ ਡੀਅਰ ਗੋਲਡੀ ਸਿンス ਯਰ ਫੋਨ ਇਜ਼ ਆਊਟ ਆਫ ਰੀਚ ਯੂ ਆਰ ਰਿਕਵੈਸਟਡ ਟੂ ਜੁਆਇਨ ਮੀ ਫਾਰ ਦਾ ਡੀਬੀਏ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਧੂਰੀ ਮੀਟਿੰਗ ਟੂਡੇ 12 ਵਜੇ ਕੇ 15 ਮਿੰਟ ਤੇ ਟੂ ਮੀਟ 올 ਐਡਵੋਕੇਟਸ ਰਿਗਾਰਡਸ ਖੈਰਾ ਫਿਰ ਅਗੇ ਲਿਖਿਆ ਪਲੀਜ਼ ਕਾਲ ਮੀ ਵੈਨ ਯੂ ਆਰ ਅਵੇਲੇਬਲ ਆ ਇੱਕ ਰਾਤ ਪਹਿਲਾਂ ਦਾ ਸੁਣੋ ਤੇ ਆ ਮੈਂ ਪਿੰਡਾਂ ਦੀ ਕਾਪੀ ਮੰਗ ਰਿਹਾ ਉਹ ਤੇ ਫਰਡੇ ਤੇ ਮਤਲਬ ਔਰ ਇਹਦੇ ਇਹਦੇ ਟੈਲੀਫੋਨ ਤੇ ਕਾਲ ਰਿਕਾਰਡ ਕਰਾ ਰਿਹਾ ਤੇ ਰਿੰਗਾਂ ਗਈ ਹੋਈਆਂ ਇੱਕ ਰਾਤ ਪਹਿਲਾਂ ਦੀਆਂ ਇੱਕ ਦਿਨ ਪਹਿਲਾਂ ਦੀਆਂ ਲਓ ਜੀ ਔਰ ਅਗਲੇ ਦਿਨ ਸਵੇਰੇ ਵੀ ਟਰਾਈ ਕਰਦਾ ਸੋ ਦਿਸ ਇਹ ਉਹਨੇ ਬਹਾਨਾ ਬਣਾਇਆ ਵਾ ਅਸਲ ਕਹਾਣੀ ਘੁੰਮ ਕੇ ਆਉਂਦੀ ਆ ਕਿ ਵਿਚਾਰਾ ਘਬਰਾ ਗਿਆ ਸੀਗਾ ਔਰ ਮੇਰੀ ਹਮਦਰਦੀ ਉਹਦੇ ਨਾਲ ਅਗਰ ਇਸ ਤਰ੍ਹਾਂ ਦੀ ਪੋਲਿਟਿਕਸ ਭਗਵੰਤਪਾਨ ਪਰਸੂ ਕਰੇਗਾ ਮੇਰੀ ਹਮਦਰਦੀ ਉਹਦੇ ਨਾਲ ਮੈਨੂੰ ਕੋਈ ਗਿਲਾ ਨਹੀਂਗਾ ਕੋਈ ਗੱਲ ਨਹੀਂਗਾ ਅਗਰ ਅਗਰ ਉਹ ਜੇਲ੍ਹ ਜਾਣ ਤੋਂ ਡਰਦਾ ਸੀ ਪਰਚਾ ਤੋਂ ਡਰਦਾ ਸ ਮੇਰੀ ਹਮਦਰਦੀ ਹੈ ਪਰ ਮੈਨੂੰ ਦੁੱਖ ਇਸ ਗੱਲ ਦਾ ਵਾ ਕਿ ਕਟੋਗੜ ਆਪਣੀ ਵਾਈਫ ਦੀ ਇੱਜ਼ਤ ਰੱਖ ਲਿੰਦਾ ਜਿਹੜੇ ਘਰ ਵਾਲੀ ਦੇ ਪਿੱਛੇ ਉਹ ਲਾ ਕੇ ਤੇ ਉਹਦੀ ਤੋਹੀਨ ਕਰਦੇ ਰਹੇ ਆ ਤੇ ਮੋਟਰਸਾਈਕਲ ਇਨਾਮ ਵਿੱਚ ਦਿੱਤਾ ਵਾ ਤੇ ਬੜਾ ਔਖਾ ਇਸ ਗੱਲ ਨੂੰ ਡਾਈਜੈਸਟ ਕਰਨਾ ਟੋਲਰੇਟ ਕਰਨਾ ਔਰ ਮੈਂ ਤੁਹਾਨੂੰ ਅੱਜ ਕਹਿ ਰਿਹਾ ਮੇਰੀ ਗੱਲ ਯਾਦ ਰੱਖੋ ਕੈਮਰਿਆਂ ਤੇ ਇਹੀ ਗੋਲਡੀ ਥੋੜੇ ਮ ਇਆ 1.5 ਸਾਲ ਬਾਅਦ ਜਿਹੜਾ ਕਹਿੰਦਾ ਮੈਂ ਜ਼ਿੰਦਗੀ ਦੀ ਝੋਲੀ ਚ ਪੈ ਗਿਆ ਨਹੀਂ ਪਿਆ ਮੇਰੀ ਵੀਡੀਓ ਸਾਹਮਣੇ ਰੱਖਿਓ ਇਹ ਵਾਪਸ ਕਾਂਗਰਸ ਚ ਜਾਵੇ ਔਰ ਸੱਚੀ ਗੱਲ ਦੱਸੇਗਾ ਕਿ ਮੇਰੇ ਖਿਲਾਫ ਪਰਚੇ ਦਰਜ ਕੀਤੇ ਸੀ ਮੇਰੀਆਂ ਬਾਹਵਾਂ ਮਰੂੜੀਆਂ ਮੈਨੂੰ ਧਮਕਾਇਆ ਮੈਨੂੰ ਡਰਾਇਆ ਤਾਂ ਮੈਂ ਆਮ ਆਦਮੀ ਪਾਰਟੀ ਦੀ ਸਪੋਰਟ ਕੀਤਾ ਔਰ ਅਗਲੀ ਗੱਲ ਇੱਕ ਮਿੰਟ ਭਗਵੰਤ ਮਾਨ ਇੱਕ ਪਾਸੇ ਕਿਹ ਜੰਦਾ 130 130 ਜਿਤਨਾ ਇੱਕ ਪਾਸੇ ਉਹਨੂੰ 골ਡੀ ਦੀ ਲੋਡ ਪੈ ਗਈ ਇੱਥੋਂ ਇਹਦਾ ਮਤਲਬ ਹੈ ਕਿ ਇੰਨਾ ਕਮਜ਼ੋਰ ਹੋ ਗਿਆ ਅੰਦਰੋਂ ਹਿੱਲ ਗਿਆ ਵਾ ਖੜਕ ਗਿਆ ਵਾ ਉਹਨੂੰ ਲੱਗ ਰਿਹਾ ਕਿ ਸੰਗਰੂਰ ਨਾਲ ਹਾਰ ਜਾ ਮੈਂ ਤਾ ਕਰਕੇ ਗੋਲਡੀ ਨੂੰ ਲੈ ਕੇ ਗਿਆ ਨਾ ਜੋ ਜੇ ਉਹ ਕਹਿੰਦਾ ਕਿ ਮੈਂ ਜਿੱਤ ਰਿਆਂ 13 ਸੀਟਾਂ ਤੇ ਸੰਗਰੂਰ ਵੀ ਜਿੱਤ ਰਿਆਂ ਫਿਰ ਗੋਲਡੀ ਦੀ ਕਾਦੀ ਲੋਟ ਸੀ ਕਿ ਜਤੂ ਪਾਰਟੀ ਨੂੰ ਕਿੰਨਾ ਫਰਕ ਹੋ ਮੈਂ ਤੁਹਾਨੂੰ ਦੱਸਿਆ ਕਿ ਇਹਦਾ ਨਾ ਰਿਐਕਸ਼ਨ ਹੋਇਆ ਵਾ ਇੱਕ ਤਾਂ ਕਾਂਗਰਸ ਸਾਰੀ ਇਕੱਠੀ ਹੋ ਗਈ ਬਹੁਤ سارے ਇਹਦੇ ਖੇਮੇ ਬਣੇ ਹੋਏ ਸੀਗੇ ਇਹ ਇਹਨੇ ਮਤਲਬ ਕਾਂਗਰਸ ਨੂੰ ਨਾਰਾਜ਼ਗੀ ਬੜੀ ਪੈਦਾ ਕੀਤੀ ਹੋਈ ਸੀ ਇੱਕ ਤਾਂ ਉਹ ਖੇਮੇ ਇਕੱਠੇ ਹੋ ਗਏ ਸਾਰੇ ਇੱਕ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਕਿਹਾ ਕਿ ਉਹੀ ਗੋਲਡੀ ਸਾਡੇ ਸਿਰ ਤੇ ਲਿਆ ਕੇ ਬਿਠਾ ਦੇਗਾ ਹੁਣ ਤੋਂ ਸੋ देयर ਇਜ਼ ਅ ਰਿਐਕਸ਼ਨ ਅਗੇਂਸਟ ਦਿਸ ਕਿ ਕਹ ਰਹੇ ਨੇ ਵੀ ਮੈਂ 3 ਦਿਨ ਸੀਐਮ ਆਫਿਸ ਬੈਠ ਤਿੰਨ ਦਿਨ ਕਿੱਥੇ ਲਾਇਆ ਜੀ ਅੱਜ ਅੱਜ ਪੋਸਟ ਪਾਈ ਆ ਤੇ ਮੇਰੇ ਖਿਆਲ ਇੱਕ ਦਿਨ ਛੱਡ ਕੇ ਤੇ ਉਹਦੀ ਝੋਲੀ ਚ ਪੈ ਗਿਆ ਜਾ ਕੇ ਸਵੇਰੇ 9 ਵਜੇ ਤਿੰਨ ਦਿਨ ਕਿੱਥੋਂ ਗਿਆ ਇਹ ਸਾਰ ਦੇਖੋ ਗੱਲ ਫਿਰ ਮੇਰੀ ਗੱਲ ਅੱਛੇ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰੋ ਇਹ ਸਾਰੀਆਂ ਬਹਾਨੇ ਸਾਜ਼ੀਆਂ ਨੇ ਇਹਨੂੰ ਜੋ ਬਣਾ ਰਿਹਾ ਕਿ ਫੋਨ ਨਹੀਂ ਆਇਆ ਮੀਟਿੰਗ ਚ ਨਹੀਂ ਬੁਲਾਇਆ ਇਹ ਸਾਰੀਆਂ ਬਹਾਨੇ ਨੇ ਅਸਲ ਕਹਾਣੀ ਤੁਹਾਨੂੰ ਦੱਸ ਦਿੱਤੀ ਕਿ ਕਿਉਂ ਉਹ ਗਿਆ ਵਾ ਪਰ ਹੁਣ ਜੇ ਚਲੀ ਗਿਆ ਵਾ ਤੇ ਮੇਰੀਆਂ ਉਹਦੀਆਂ ਗੁੱਡ ਵਿਸ਼ੇਸ਼ਾ ਪਰ ਆਪਣਾ ਉਹਨੇ ਬਹੁਤ ਵੱਡਾ ਪੋਲਿਟਿਕਲ ਬਲੈਂਡਰ ਕੀਤਾ ਇਹ ਤੁਸੀਂ ਯਾਦ ਰੱਖਣਾ